ਅੱਜ ਬਾਬਾ ਬਕਾਲਾ ਸਾਹਿਬ ਵਿਖੇ ਵਾਲਮੀਕ ਸੇਵਾ ਸੁਸਾਇਟੀ ਬਾਬਾ ਬਕਾਲਾ ਸਾਹਿਬ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਗਿਆ ਅਤੇ ਉੱਥੇ ਹੀ ਉਚੇਚੇ ਤੌਰ ਤੇ ਗੁਰਗਿਆਨਨਾਥ ਵਾਲਮੀਕ ਧਰਮ ਸਮਾਜ ਦੇ ਮੁਖੀ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਪਹੁੰਚੇ ਅਤੇ ਉਹਨਾਂ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਤਸਵੀਰ ਨੂੰ ਫੁੱਲ ਭੇਂਟ ਕੀਤੇ ਗਏ ਅਤੇ ਲੋਕਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਅਸੀਂ ਆਪਣੇ ਪੰਜਾਬ ਦੇ ਸਾਰੇ ਪਿੰਡਾਂ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਉੱਥੇ ਹੀ ਅੱਜ ਅਸੀਂ ਬਾਬਾ ਬਕਾਲਾ ਸਾਹਿਬ ਦੇ ਮੁਹੱਲਾ ਮਾਤਾ ਰਾਣੀ ਵਿਖੇ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਅਤੇ ਵਾਲਮੀਕ ਸੇਵਾ ਸੁਸਾਇਟੀ ਦੇ ਮੈਂਬਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਵਿਸ਼ੇਸ਼ ਤੌਰ ਤੇ ਪ੍ਰਧਾਨ ਨੂੰ ਲੈਟਰ ਪੈਡ ਦੇ ਨਾਲ ਸਨਮਾਨਿਤ ਕੀਤਾ ਗਿਆ। ਪ੍ਰਧਾਨ ਰਵੀ ਸਿੰਘ, ਵਾਈਸ ਚੇਅਰਮੈਨ ਬਾਬਾ ਰਿੰਕੂ ਸਾਈਂ ਸਠਿਆਲਾ, ਪ੍ਰਧਾਨ ਹਰਜੋਤ ਸਿੰਘ ਮਹਿਤਾ, ਪ੍ਰਧਾਨ ਦਿਲਬਾਗ ਸਿੰਘ ਹੋਰ ਆਦਿ ਮੌਜੂਦ ਰਹੇ। ਬਾਬਾ ਬਕਾਲਾ ਤੋਂ ਪੱਤਰਕਾਰ ਵਿਜੇ ਸਬਰਵਾਲ ਦੀ ਰਿਪੋਰਟ।
ਬਾਬਾ ਜੀ, ਅੱਜ ਬਾਬਾ ਬਕਾਲਾ ਸਾਹਿਬ ਆਪਣੇ ਵਾਲਮੀਕ ਸਵਾਮੀ ਦੇ ਮੰਦਿਰ ਤੇ ਆਏ ਹੋ ਤੇ ਉਸ ਸੰਬੰਧ ਵਿੱਚ ਤੁਸੀਂ ਕੀ ਕਰ ਰਹੇ ਹੋ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਆਲ ਭਾਰਤ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੂਲ ਨਿਵਾਸੀ ਸਮਾਜ ਨੂੰ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਸਮੁੱਚੇ ਦੇਸ਼ ਦੇ ਵਿੱਚ ਜਿੱਥੇ ਬਾਬਾ ਸਾਹਿਬ ਡਾਕਟਰ BR Ambedkar Sahib ji ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਪੰਜਾਬ ਦੇ ਵਿੱਚ 117 ਦੇ 17 ਹਲਕਿਆਂ ਦੇ ਵਿੱਚ ਜਥੇਬੰਦੀ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਵਾਲਮੀਕੀ ਤੀਰਥ ਅੰਮ੍ਰਿਤਸਰ ਵੱਲੋਂ ਹਰ ਹਲਕਾ ਪੱਧਰ ਤੇ ਵੱਡੇ ਵੱਡੇ ਕਾਰਜਕ੍ਰਮ ਕਰਕੇ ਬਾਬਾ ਸਾਹਿਬ ਡਾਕਟਰ BR Ambedkar Sahib ji ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਇਹ ਪ੍ਰੇਰਨਾ ਆ। ਅਸੀਂ ਪਿੰਡਾਂ ਕਸਬਿਆਂ 'ਚ ਆਪਣੇ ਸਮਾਜ ਨੂੰ, ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ, ਜੋ ਸਾਡੇ ਬੱਚੇ ਪੜ੍ਹ ਰਹੇ ਆ, ਉਹਨਾਂ ਨੂੰ ਆਪਣੇ ਬਾਬਾ ਸਾਹਿਬ ਡਾਕਟਰ BR Ambedkar Sahib ji ਦੇ ਦਰਸਾਏ ਹੋਏ ਮਾਰਗਾਂ ਤੇ ਚੱਲਣ ਦੀ ਅਪੀਲ ਕਰਨ ਲਈ ਆਏ ਆ, ਕਿਉਂਕਿ ਜਦੋਂ ਅਸੀਂ ਘਰਾਂ ਘਰਾਂ ਤੱਕ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਹਾੜੇ ਮਨਾਵਾਂਗੇ ਤੇ ਸਾਡੇ ਬੱਚਿਆਂ ਦੇ ਵਿੱਚ ਇੱਕ ਵੱਡੀ ਸੋਚ ਤੇ ਵੱਡਾ ਉਤਸ਼ਾਹ ਪੈਦਾ ਹੋਏਗਾ, ਤਾਂ ਜੋ ਡਾਕਟਰ BR Ambedkar Sahib ji ਵੱਲੋਂ ਦਰਸਾਏ ਗਏ ਮਾਰਗਾਂ ਤੇ ਚੱਲਣਗੇ ਅਤੇ IAS, PCS ਦੀਆਂ ਜਿਹੜੀਆਂ ਜੱਜ ਜਾਂ ਹੋਰ ਪੋਸਟਾਂ ਆ, ਉਹਨਾਂ ਤੱਕ ਉਹ ਪਹੁੰਚ ਕਰਨਗੇ। ਕਿਉਂਕਿ ਜੇਕਰ ਸਾਨੂੰ ਅੰਬੇਡਕਰ ਸਾਹਿਬ ਦੀਂਹਦੇ ਆ ਤੇ ਉਹ ਸਿਰਫ ਤੇ ਸਿਰਫ ਉਹ ਐਜੂਕੇਸ਼ਨ ਦੇ ਵਿੱਚੋਂ ਦੀਂਹਦੇ ਆ। ਸੋ ਅੱਜ ਭਗਵਾਨ ਵਾਲਮੀਕੀ ਮੰਦਰ ਜਿਹੜਾ ਆ ਪਿੰਡ ਬਾਬਾ ਬਕਾਲਾ ਵਿਖੇ ਅਤੇ ਨਾਲ ਹੀ ਮਾਤਾ ਜੀ ਕਾਲੀ ਜੀ ਦਾ ਇੱਥੇ ਮੰਦਰ ਹੈ ਪ੍ਰਾਚੀਨ, ਸੋ ਉਸ ਦੀ ਧਰਮਸ਼ਾਲਾ ਵਿੱਚ ਇੱਕ ਬਹੁਤ ਵੱਡਾ ਕਾਰਜਕ੍ਰਮ ਕਰਾ ਕੇ ਸਾਡੇ ਇੱਥੋਂ ਦੇ ਹਲਕੇ ਦੇ ਪ੍ਰਧਾਨ ਰਵੀ ਜੀ ਅਤੇ ਸ਼੍ਰੀ ਸਾਡੇ ਬਾਬਾ ਜੀ ਵਾਈਸ ਚੇਅਰਮੈਨ ਪੰਜਾਬ ਰਿੰਕੂ ਸਠਿਆਲਾ ਜੀ ਅਤੇ ਹਰਜੋਤ ਸਿੰਘ ਜੀ ਮਹਿਤਾ, ਮੀਤ ਪ੍ਰਧਾਨ ਯੂਥ ਵਿੰਗ ਅਤੇ ਸਮੁੱਚੀ ਟੀਮ ਵੱਲੋਂ ਜਿਹੜਾ ਆ ਇਹ ਮਨਾਇਆ ਗਿਆ ਆ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜਿੱਥੇ ਮੈਂ ਬਾਬਾ ਬਕਾਲਾ ਸਾਹਿਬ ਦੀ ਸੰਗਤ ਦਾ ਧੰਨਵਾਦ ਕਰਦਾ ਹਾਂ, ਉੱਥੇ ਮੈਂ ਉਹਨਾਂ ਨੂੰ, ਸਾਰੇ ਭਾਰਤ ਨਿਵਾਸੀਆਂ ਨੂੰ ਇੱਕ ਅਪੀਲ ਕਰਦਾ ਕਿ ਸਾਨੂੰ ਸਾਰਿਆਂ ਨੂੰ ਪੂਰੇ ਭਾਰਤ ਦੇ ਹਰ ਪਿੰਡ ਤੱਕ ਪਹੁੰਚ ਕਰਕੇ, ਹਰ ਗਲੀ ਤੱਕ ਪਹੁੰਚ ਕਰਕੇ ਅੰਬੇਦਕਰ ਸਾਹਿਬ ਜੀ ਦਾ ਜਿਹੜਾ ਜਨਮ ਦਿਹਾੜਾ ਬੜੇ ਸ਼ਰਧਾ ਤੇ ਬੜੇ ਉਤਸ਼ਾਹ ਨਾਲ ਮਨਾਉਣਾ ਚਾਹੀਦਾ, ਤਾਂ ਜੋ ਸਾਡੇ ਅੰਦਰ ਨਵੀਂ ਕ੍ਰਾਂਤੀ ਜਿਹੜੀ ਪੈਦਾ ਹੋਵੇ। ਜੈ ਵਾਲਮੀਕੀ, ਜੈ ਗੁਰੂ।